ਦੋ ਹਜ਼ਾਰ ਪੇਟੀ ਪਾਣੀ ਦੀ ਤੇ ਨਾਲ ਵੱਡੀ ਗਿਣਤੀ ਦੇ ਵਿੱਚ ਸੁੱਕਾ ਦੁੱਧ ਜਿਹੜਾ ਉਹਦਾ ਪ੍ਰਬੰਧ ਕਰਕੇ ਉਸੇ ਵੇਲੇ ਭੇਜ ਦਿੱਤਾ। ਸੋ ਕਹਿਣ ਦਾ ਮਤਲਬ ਇਹ ਹੈ ਕਿ ਕਿਸੇ ਵੀ ਹੜ੍ਹ ਪ੍ਰਭਾਵਿਤ ਕਰਕੇ ਕੋਈ ਸਾਡਾ ਵੀਰ ਭੈਣ ਭੁੱਖਾ ਨਾ ਸੌਵੇ, ਉਹਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ, ਕਿਉਂਕਿ ਪੰਜਾਬ ਇੱਕ ਐਸਾ ਸੂਬਾ ਹੈ, ਪੰਜਾਬ ਦੇ ਲੋਕ ਜਿੱਥੇ ਦੇਸ਼ ਦੇ ਵਿੱਚ ਕਿਤੇ ਵੀ ਆਫਤ ਆ ਜਾਏ ਤੇ ਪੰਜਾਬ ਦੇ ਲੋਕ ਹਰ ਜਗ੍ਹਾ ਦੇ ਉੱਤੇ ਪਹੁੰਚ ਕੇ ਸੇਵਾ ਦੇ ਵਿੱਚ ਤਤਪਰ ਹੁੰਦੇ ਆ, ਖੜ੍ਹੇ ਹੁੰਦੇ ਆ। ਜੇ ਅੱਜ ਪੰਜਾਬ ਨੂੰ ਲੋੜ ਪਈ ਆ ਤੇ ਬੇਸ਼ੱਕ ਹੋਰ ਕੋਈ ਨਾਲ ਨਹੀਂ ਖੜ੍ਹਾ ਹੋਇਆ, ਲੇਕਿਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਮੁੱਢਲਾ ਫਰਜ਼ ਸਮਝਦੇ ਹੋਏ ਇਸ ਵੇਲੇ ਆਪਣੀਆਂ ਪੂਰੀਆਂ ਸੇਵਾਵਾਂ ਨਿਭਾ ਰਹੀ ਹੈ। ਸਾਨੂੰ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀਆਂ ਸੰਸਥਾਵਾਂ ਪੰਜਾਬ ਦੇ ਵਿੱਚ ਜਿਨ੍ਹਾਂ ਦਾ ਫਰਜ਼ ਬਣਦਾ ਸੀ, ਵੱਡੀਆਂ ਸੰਸਥਾਵਾਂ ਸੀ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਜਾ ਕੇ ਪਹਿਲੇ ਦਿਨ ਤੋਂ ਹੀ ਉੱਥੇ ਮਦਦ ਕਰਦੇ, ਲੇਕਿਨ ਸਾਨੂੰ ਦਿੱਲੀ ਤੋਂ ਆਉਣਾ ਪਿਆ। ਲੇਕਿਨ ਉਹ ਸੰਸਥਾਵਾਂ ਅੱਜ ਵੀ ਜਿਹੜੀਆਂ ਸੁੱਤੀਆਂ ਪਈਆਂ, ਇਸ ਗੱਲ ਦੀ ਬੜੀ ਅਫਸੋਸ ਹੈ। ਜੇ ਅਸੀਂ ਸਰਕਾਰ ਦੀ ਗੱਲ ਕਰੀਏ ਤੇ ਮੈਂ ਸਮਝਦਾ ਕਿ ਸਰਕਾਰ ਦਾ ਟੋਟਲ ਫੇਲੀਅਰ ਹੈ, ਕਿਉਂਕਿ ਜਦ ਪਤਾ ਹੈ ਕਿ ਇਹ ਸਮਾਂ ਜੋ ਹੁੰਦਾ ਹੜ੍ਹਾਂ ਦਾ ਸਮਾਂ ਹੁੰਦਾ ਹੈ ਔਰ ਇਸ ਸਮੇਂ ਦੇ ਉੱਤੇ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਇਲਾਕੇ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆ ਸਕਦੇ ਆ, ਪਿਛਲਾ ਇਤਿਹਾਸ ਹੈ। ਸੋ ਨਾ ਤੇ ਕੋਈ ਰਿਹਰਸਲ ਕੀਤੀ ਗਈ ਸਰਕਾਰ ਵੱਲੋਂ। ਜੇ ਜਿਹੜਾ ਮਾਧੋਪੁਰ ਵਾਲਾ ਜਿਹੜਾ ਡੈਮ ਆ, ਉਸ ਡੈਮ ਦਾ ਵੀ ਪਤਾ ਚੱਲਿਆ ਕਿ ਡੇਢ ਸਾਲ ਤੋਂ ਰਿਪੋਰਟ ਤਿਆਰ ਹੋਣੀ ਸੀ, ਉਹ ਰਿਪੋਰਟ ਹੀ ਤਿਆਰ ਨਹੀਂ ਹੋਈ ਕਿ ਉੱਥੇ ਰਿਪੇਅਰਿੰਗ ਦਾ ਕੰਮ ਕੀ ਹੋਣਾ ਸੀ, ਰੈਨੋਵੇਸ਼ਨ ਹੋਣੀ ਸੀ, ਜਿਹਦੇ ਕਰਕੇ ਉਹ ਡੈਮ ਟੁੱਟ ਗਿਆ, ਜਿਹਦੇ ਨਾਲ ਵੱਡਾ ਨੁਕਸਾਨ ਹੋਇਆ। ਸੋ ਇਹ ਸਰਕਾਰ ਦਾ ਟੋਟਲ ਫੇਲੀਅਰ ਹੈ। ਉਸ ਦੇ ਬਾਅਦ ਜੇ ਹੜ੍ਹ ਆ ਗਏ ਤੇ ਹੜ੍ਹਾਂ ਦੇ ਬਾਅਦ ਕੀ ਕੋਰਸ ਆਫ ਐਕਸ਼ਨ ਇਮੀਡੀਏਟਲੀ ਹੋਣਾ ਚਾਹੀਦਾ ਸੀ, ਉਹ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਸੋ ਇਹ ਬੜੇ ਵੱਡੇ ਦੁਖਾਂਤ ਦੀ ਗੱਲ ਹੈ ਕਿ ਕੇਵਲ ਮੀਡੀਆ ਦੇ ਵਿੱਚ ਵੱਡੇ ਵੱਡੇ ਇਸ਼ਤਿਹਾਰ ਦੇ ਕੇ, ਫੋਟੋਆਂ ਦੇ ਕੇ ਆਪਣਾ ਨਾਮ ਚਮਕਾਉਣ ਨਾਲ ਗੱਲ ਨਹੀਂ ਬਣਦੀ, ਜਦ ਤੱਕ ਤੁਸੀਂ ਗਰਾਊਂਡ ਲੈਵਲ ਦੇ ਉੱਤੇ ਕੰਮ ਨਾ ਕਰੋ। ਸੋ ਇਹ ਜਿੱਥੇ ਸਰਕਾਰ ਦਾ ਫੇਲੀਅਰ ਹੈ, ਉੱਥੇ ਸਾਡੀਆਂ ਸਿੱਖ ਸੰਸਥਾਵਾਂ ਵੀ ਵੱਡੀਆਂ ਜਿਨ੍ਹਾਂ ਦਾ ਫਰਜ਼ ਬਣਦਾ ਸੀ, ਉਹ ਵੀ ਉੱਥੇ ਨਹੀਂ ਪਹੁੰਚੀਆਂ। ਸੋ ਇਹ ਮੈਂ ਸਮਝਦਾ ਕਿਤੇ ਨਾ ਕਿਤੇ ਬਹੁਤ ਵੱਡਾ ਸਾਡਾ ਦੁਖਾਂਤ ਵੀ ਆ। ਪਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਹੁਣ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ,
ਨਾਲ ਹੀ ਰੈਸਕਿਊ ਆਪਰੇਸ਼ਨ ਵੀ ਕੀਤੇ।
ਰੈਸਕਿਊ ਆਪਰੇਸ਼ਨ ਤੇ ਨਾਲ ਚੱਲ ਰਿਹਾ ਬਿਲਕੁਲ। ਔਰ ਇਹਦੇ ਨਾਲ ਹੀ ਹੁਣ ਜਿਹੜੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਆਉਣ ਵਾਲੀ ਆ ਕਿ ਜਦੋਂ ਇਹ ਪਾਣੀ ਥੱਲੇ ਉਤਰੇਗਾ, ਹੜ੍ਹ ਖਤਮ ਹੋਣਗੇ, ਉਸ ਵੇਲੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਪਸ਼ੂਆਂ ਦੇ ਕਰਕੇ, ਜਾਨਵਰਾਂ ਦੇ ਕਰਕੇ ਮਰਨ ਕਰਕੇ ਜਿਹੜੀ ਇਨਫੈਕਸ਼ਨ ਫੈਲਦੀ ਆ, ਜਿਹੜੇ ਮੱਛਰ ਮੱਖੀ ਜਿਹਦੇ ਕਰਕੇ ਬਿਮਾਰੀਆਂ ਫੈਲਦੀਆਂ, ਮੈਂ ਸਮਝਦਾ ਕਿ ਸਰਕਾਰ ਨੂੰ ਉਸ ਵੇਲੇ ਵੀ ਤੁਰੰਤ ਧਿਆਨ ਦੇਣਾ ਚਾਹੀਦਾ ਤਾਂ ਕਿ ਕਿਸੇ ਦਾ ਬਿਮਾਰ ਹੋ ਕੇ ਕੋਈ ਨੁਕਸਾਨ ਨਾ ਹੋਵੇ। ਪਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।